ਕਿਹਾ ਜਾਂਦਾ ਹੈ ਮਨੀ ਪਲਾਂਟ ਸੁੱਖ ਸਮਰਿੱਧੀ ਦਾ ਪ੍ਰਤੀਕ ਹੈ। ਘਰ ਦੇ ਅੰਦਰ ਲੋਕ ਇਸ ਨੂੰ ਲਾਉਂਦੇ ਨੇ। ਆਪਾਂ ਨੂੰ ਇਹਨਾਂ ਪੰਜ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਨੰਬਰ ਇੱਕ, ਆਪਾਂ ਨੂੰ ਮਨੀ ਪਲਾਂਟ ਕਦੇ ਵੀ ਖਰੀਦ ਕੇ ਨਹੀਂ ਲਗਾਉਣਾ ਚਾਹੀਦਾ। ਆਪਾਂ ਨੂੰ ਮਨੀ ਪਲਾਂਟ ਕਿਸੇ ਦੇ ਘਰੋਂ ਲਿਆ ਕੇ ਲਗਾਉਣਾ ਚਾਹੀਦਾ ਹੈ। ਜਿਨ੍ਹਾਂ ਦੇ ਘਰੋਂ ਮਨੀ ਪਲਾਂਟ ਲਿਆਓ, ਉਹਨਾਂ ਨੂੰ ਵੀ ਨਹੀਂ ਪਤਾ ਲੱਗਣਾ ਚਾਹੀਦਾ। ਮਨੀ ਪਲਾਂਟ ਲੈ ਕੇ ਵੀ ਅਜਿਹੇ ਘਰੋਂ ਆਵੋ ਜਿਸ ਘਰੇ ਸੁੱਖ ਸਮਰਿੱਧੀ ਹੋਵੇ, ਘਰ ਵਿੱਚ ਖੁਸ਼ਹਾਲੀ ਹੋਵੇ, ਜਿੱਥੇ ਰੋਜ਼ ਨਾਮ ਜਪਿਆ ਜਾਂਦਾ ਹੋਵੇ। ਨੰਬਰ ਦੋ, ਜੇ ਮਨੀ ਪਲਾਂਟ ਵਿੱਚ ਪੀਲੇ ਪੱਤੇ ਹੋ ਜਾਣ, ਖਿੱਚ ਕੇ ਤੋੜਨਾ ਨਹੀਂ, ਹਮੇਸ਼ਾ ਕੈਂਚੀ ਦੀ ਵਰਤੋਂ ਕਰੋ। ਕਦੇ ਵੀ ਇਸ ਦੀਆਂ ਜੜ੍ਹਾਂ ਬਾਹਰ ਨਾ ਆਉਣ, ਹਮੇਸ਼ਾ ਉਹਨਾਂ ਨੂੰ ਢੱਕ ਕੇ ਰੱਖੋ। ਨੰਬਰ ਤਿੰਨ, ਹੋ ਸਕੇ ਤਾਂ ਮੇਨ ਗੇਟ ਕੋਲੇ ਰੁੱਖ ਜ਼ਰੂਰ ਲਗਾਓ, ਅੰਦਰ ਵਾਲੇ ਪਾਸੇ ਲਗਾਓ, ਤਾਂ ਕਿ ਸੁੱਖ ਸ਼ਾਂਤੀ ਘਰ ਵਿੱਚ ਬਣੀ ਰਹੇ। ਨੰਬਰ ਚਾਰ, ਮਨੀ ਪਲਾਂਟ ਹਮੇਸ਼ਾ ਗੋਲ ਪੱਤਿਆਂ ਵਾਲਾ ਲਗਾਓ, ਸਵੇਰੇ ਪਾਣੀ ਜ਼ਰੂਰ ਦਵੋ। ਨੰਬਰ ਪੰਜ, ਹਫ਼ਤੇ ਵਿੱਚ ਇੱਕ ਵਾਰ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਵੋ, ਤਾਂ ਕਿ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਜੇ ਨਾ ਮੰਨੀਏ ਤਾਂ ਸੰਸਾਰ ਵਿੱਚ ਕੁਝ ਵੀ ਨਹੀਂ ਹੈਗਾ, ਜੇ ਮੰਨ ਲਈਏ ਤਾਂ ਸਭ ਸੱਚ ਹੈ। ਜੇ ਹੋ ਸਕੇ ਤਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਅਜ਼ਮਾਓ, ਸੁੱਖ ਸਮਰਿੱਧੀ ਲੈ ਕੇ ਆਓ।